ਕੀ ਹਾਲ ਚਾਲ ਆ ਮਾਲੇਰਕੋਟਲੇ ਵਾਲਿਓ? ਨਾਰੇ ਤਕਬੀਰ! ਨਾਰੇ ਤਕਬੀਰ! ਬੋਲੇ ਸੋ ਨਿਹਾਲ। ਤੁਹਾਡੇ ਇੱਥੇ ਮਾਲੇਰਕੋਟਲੇ ਦੇ ਵਿੱਚ ਹੋਰ ਬਹੁਤ ਪਾਰਟੀਆਂ ਵਾਲੇ ਆਏ ਹੋਣਗੇ, ਤੁਹਾਨੂੰ ਉਹਨਾਂ ਨੇ ਲਾਲਚ ਦਿੱਤੇ ਹੋਣਗੇ ਫ੍ਰੀ ਆਟੇ ਦੇ, ਫ੍ਰੀ ਦਾਲਾਂ ਦੇ, 1000 ਰੁਪਈਆ ਮਹੀਨਾ ਉਹ ਕਹਿਣਗੇ ਵੀ ਤੁਹਾਡੇ ਅਕਾਊਂਟਾਂ ਦੇ ਵਿੱਚ ਪਾਵਾਂਗੇ, ਤੁਹਾਨੂੰ ਮੰਗਤੇ ਹੋਣ ਦਾ ਅਹਿਸਾਸ ਕਰਵਾ ਕੇ ਜਾਣਗੇ। ਮੈਨੂੰ ਇੱਕ ਗੱਲ ਦੱਸੋ, ਕਿਸੇ ਵੀ ਪਾਰਟੀ ਨੇ ਇਹ ਗੱਲ ਆਖੀ ਆ ਵੀ ਜਿਹੜੇ ਤੁਹਾਡੇ ਰਿਸ਼ਤੇਦਾਰ ਪਾਕਿਸਤਾਨ ਦੇ ਵਿੱਚ ਨੇ, ਜੋ ਤੁਹਾਡੀਆਂ ਰਿਸ਼ਤੇਦਾਰੀਆਂ ਪਾਕਿਸਤਾਨ ਦੇ ਵਿੱਚ ਨੇ, ਉਹ ਜੇ ਤੁਹਾਨੂੰ ਇੱਥੇ ਮਿਲਣ ਆਉਂਦੇ ਆ, ਉਹਨਾਂ ਨੂੰ ਅਸੀਂ ਇੰਡੀਆ ਦੀ ਨੈਸ਼ਨੈਲਿਟੀ ਦੇਵਾਂਗੇ? ਕੀ ਇਹ ਗੱਲ ਕਿਸੇ ਪਾਰਟੀ ਨੇ ਆਖੀ ਆ? ਮੈਨੂੰ ਦੱਸੋ ਤੁਸੀਂ। ਮੁੱਦੇ ਸਾਡੇ ਇਹ ਨੇ ਕਿ ਜੋ ਸਾਡੇ ਮੁਸਲਮਾਨ ਵੀਰਾਂ ਦੇ ਪਰਿਵਾਰ, ਰਿਸ਼ਤੇਦਾਰੀਆਂ ਪਾਕਿਸਤਾਨ ਦੇ ਵਿੱਚ ਰਹਿ ਗਈਆਂ, ਜੇ ਉਹ ਇੱਥੇ ਇੰਡੀਆ ਦੇ ਵਿੱਚ ਆਪਦੇ ਰਿਸ਼ਤੇਦਾਰਾਂ ਨੂੰ ਮਿਲਣ ਆਉਂਦੇ ਆ, ਉਹਨਾਂ ਨੂੰ ਇੱਥੋਂ ਦੀ ਇੰਡੀਆ ਦੀ ਨੈਸ਼ਨੈਲਿਟੀ ਦਿੱਤੀ ਜਾਣੀ ਚਾਹੀਦੀ ਆ। ਤੇ ਜਿਹੜੀ ਝਾੜੂ ਦੀ ਟੀਮ ਆ, ਇੱਕ ਗੱਲ ਯਾਦ ਰੱਖਿਓ ਮਾਲੇਰਕੋਟਲੇ ਵਾਲਿਓ, ਇਹ ਬੀਜੇਪੀ ਦੀ ਬੀ ਟੀਮ ਆ, ਝਾੜੂ ਦੀ ਟੀਮ ਆ ਜਿਹੜੀ। ਇਹ ਗੱਲ ਚੇਤੇ ਰੱਖਿਓ, ਇਹ ਉਹੀ ਟੀਮ ਆ ਜਿਨ੍ਹਾਂ ਨੇ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਸੀ। ਇਹ ਉਹੀ ਬੀਜੇਪੀ ਦੀ ਬੀ ਟੀਮ ਆ। ਇਹ ਇੱਕ ਹੀ ਆ, ਭਾਜਪਾ ਵਾਲੇ ਤੇ ਝਾੜੂ ਵਾਲੇ ਇੱਕ ਹੀ ਆ। ਅੱਜ ਜੇ ਮੁਸਲਮਾਨ ਭਰਾਵੋ, ਜੇ ਤੁਸੀਂ ਬੀਜੇਪੀ ਨੂੰ, ਝਾੜੂ ਨੂੰ ਵੋਟ ਪਾਓਗੇ, ਮੈਨੂੰ ਇੱਕ ਗੱਲ ਆਪਦੇ ਦਿਲ ਦੇ ਉੱਪਰ ਰੱਖ ਕੇ ਦੱਸ ਦਿਓ, ਉਸ ਅੱਲਾ ਨੂੰ ਕੀ ਜਵਾਬ ਦੇਵੋਗੇ ਕਿ ਅਸੀਂ ਉਹਨਾਂ ਨੂੰ ਵੋਟ ਪਾਈ ਆ, ਉਹਨਾਂ ਨੂੰ ਤਖਤਾਂ ਤੇ ਬਿਠਾਇਆ ਜਿਨ੍ਹਾਂ ਨੇ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ? ਮੈਨੂੰ ਦੱਸ ਦਿਓ ਤੁਸੀਂ। ਤੇ ਦੂਸਰੇ ਪਾਸੇ ਮੇਰੇ ਸਿੱਖ ਵੀਰ ਖੜੇ ਨੇ, ਜੇ ਤੁਸੀਂ ਰਵਾਇਤੀ ਪਾਰਟੀਆਂ ਨੂੰ ਸੱਤਾ ਦੇ ਵਿੱਚ ਲੈ ਕੇ ਆਉਣੇ ਹੋ, ਉਹਨਾਂ ਨੂੰ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜਦੇ ਹੋ, ਮੈਨੂੰ ਦੱਸੋ ਤੁਸੀਂ ਪਰਮਾਤਮਾ ਨੂੰ ਕੀ ਜਵਾਬ ਦੇਵੋਗੇ ਕਿ ਅਸੀਂ ਉਹਨਾਂ ਨੂੰ ਵੋਟ ਪਾਈ ਆ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਉੱਪਰ ਟੈਂਕ ਤੋਪ ਚਾੜ੍ਹੇ? ਮੈਨੂੰ ਜਵਾਬ ਦੇ ਦਿਓ ਤੁਸੀਂ।
ਮੈਨੂੰ ਦੋਨੇ ਕੌਮਾਂ ਜਵਾਬ ਦੇ ਦੇਣ। ਇੱਕ ਪਾਸੇ ਸਾਡੇ ਮੁਸਲਮਾਨ ਵੀਰ ਜਿਨ੍ਹਾਂ ਦੀ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ ਤੇ ਦੂਸਰੇ ਪਾਸੇ ਸਾਡੇ ਸਿੱਖ ਭਰਾ ਅਕਾਲ ਤਖਤ ਸਾਹਿਬ ਦੇ ਉੱਪਰ ਜਿਨ੍ਹਾਂ ਨੇ ਟੈਂਕ ਤੋਪ ਚਾੜ੍ਹੇ। ਇੱਥੋਂ ਇਹ ਗੱਲ ਸਾਬਤ ਹੁੰਦੀ ਆ ਕਿ ਇਹ ਜਿਹੜੇ ਰਵਾਇਤੀ ਪਾਰਟੀਆਂ ਵਾਲੇ ਆ, ਇਹ ਕੁਰਸੀ ਦੇ ਭੁੱਖੇ ਨੇ, ਇਹ ਕੁਰਸੀ ਦੇ ਭੁੱਖੇ ਨੇ। ਇਹ ਪਰਮਾਤਮਾ ਨੂੰ ਵੀ ਨਹੀਂ ਬਖਸ਼ਦੇ, ਕੁਰਸੀ ਦੀ ਖਾਤਰ ਇਹ ਕੁਝ ਵੀ ਕਰ ਸਕਦੇ ਆ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ, ਜਦੋਂ 1992 ਚ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ, ਸਾਰੇ ਘਰਾਂ ਦੇ ਵਿੱਚ ਬਹਿ ਗਏ, ਕਿਸੇ ਨੇ ਆਵਾਜ਼ ਬੁਲੰਦ ਨਹੀਂ ਕੀਤੀ। ਇਸੇ ਖਾਤਰ ਕਹਿਣੇ ਆ ਵੀ ਘੱਟ ਗਿਣਤੀ ਦੀ ਪਾਰਲੀਮੈਂਟ ਦੇ ਵਿੱਚ ਆਵਾਜ਼ ਬੁਲੰਦ ਕਰਨ ਵਾਲੇ ਜਰਨੈਲ ਨੂੰ ਵੋਟਾਂ ਪਾ ਕੇ ਜਿਤਾਓ। ਇਹ ਝਾੜੂ ਚੱਪੇ ਵਾਲਿਆਂ ਨੇ ਕੁਝ ਨਹੀਂ ਦੇਣਾ। ਝਾੜੂ ਦੇ ਨਾਲ ਘਰ ਸਾਫ਼ ਹੋ ਸਕਦੇ ਆ, ਪਰ ਨੀਤਾਂ ਸਾਫ਼ ਨਹੀਂ ਹੋ ਸਕਦੀਆਂ। ਨੀਤਾਂ ਇਹਨਾਂ ਦੀਆਂ ਅੱਜ ਵੀ ਗੰਦੀਆਂ ਨੇ, ਨੀਤਾਂ ਅੱਜ ਵੀ ਗੰਦੀਆਂ ਨੇ। ਜਿਹੜੀ ਦਿੱਲੀ ਨੇ ਅਕਾਲ ਤਖਤ ਸਾਹਿਬ ਤੇ ਟੈਂਕ ਤੋਪ ਚਾੜ੍ਹੇ, ਜਿਹੜੀ ਦਿੱਲੀ ਨੇ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ, ਉਹ ਝਾੜੂ ਵਾਲਿਓ, ਤੁਹਾਡਾ ਭਗਵੰਤ ਮਾਨ ਉਸੇ ਦਿੱਲੀ ਦੇ ਮੂਹਰੇ ਕੋਡਾ ਹੋਇਆ ਫਿਰਦਾ। ਮਾਂ ਦੇ ਪੁੱਤ ਦੇ ਮੂੰਹੋਂ ਇੱਕ ਵੀ ਬਿਆਨ ਘੱਟ ਗਿਣਤੀਆਂ ਦੇ ਹੱਕ ਦੇ ਵਿੱਚ ਆਇਆ ਹੋਵੇ, ਮੈਨੂੰ ਦੱਸੋ ਤੁਸੀਂ। ਪੰਜਾਬ ਦਾ ਮੁੱਖ ਮੰਤਰੀ ਹੋ ਕੇ ਅੱਜ ਵੀ ਕਿੱਕਲੀਆਂ ਸੁਣਾਈ ਜਾਂਦਾ। ਤੁਸੀਂ ਦੱਸੋ ਮੈਨੂੰ, ਪੰਜਾਬ ਦਾ ਮੁੱਖ ਮੰਤਰੀ ਹੋਵੇ, ਇੰਨੇ ਵੱਡੇ ਅਹੁਦੇ ਦੇ ਉੱਪਰ ਬੈਠਾ ਹੋਵੇ, ਉਹਨੂੰ ਕਿੱਕਲੀਆਂ ਸੁਣਾਉਣੀਆਂ ਸ਼ੋਭਾ ਦਿੰਦੀਆਂ ਨੇ? ਮੈਨੂੰ ਦੱਸੋ ਤੁਸੀਂ। ਕਦੇ ਵਿਕਾਸ ਦੀ ਗੱਲ ਉਹ ਬੰਦੇ ਨੇ ਕੀਤੀ? ਸਾਰਾ ਦਿਨ ਕਿੱਕਲੀਆਂ ਸੁਣਾਈ ਜਾਂਦਾ, ਗੱਪ ਮਾਰੀ ਜਾਂਦਾ। ਤੇ ਹੁਣ ਮਲੇਰਕੋਟਲੇ ਵਾਲਿਓ, ਤੁਸੀਂ ਫੈਸਲਾ ਕਰ ਲਿਓ ਕਿ ਝਾੜੂ ਚੱਪਿਆਂ ਨੂੰ ਵੋਟ ਪਾਉਣੀ ਆ ਜਾਂ ਉਸ ਜਰਨੈਲ ਨੂੰ ਵੋਟ ਪਾਉਣੀ ਆ ਜਿਹੜਾ ਹਮੇਸ਼ਾ ਘੱਟ ਗਿਣਤੀ ਦੀ ਗੱਲ ਕਰਦਾ। ਹੁਣ ਉੱਚੀ ਆਵਾਜ਼ ਦੇ ਵਿੱਚ ਜਵਾਬ ਦਿਓ ਤਾਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਵੀ ਪਤਾ ਲੱਗ ਜੇ, ਉਹਨਾਂ ਨੂੰ ਵੀ ਆਪਾਂ ਯਕੀਨ ਦਿਵਾ ਦਈਏ ਕਿ ਮਲੇਰਕੋਟਲਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪਿੱਠ ਦੇ ਉੱਪਰ ਖੜਾ। ਬੋਲੇ ਸੋ ਨਿਹਾਲ! ਨਾਰੇ ਤਕਬੀਰ! ਇੱਥੇ ਝਾੜੂ ਚੱਪਿਆਂ ਵਾਲੇ ਵੀ ਖੜੇ ਹੋਣਗੇ। ਤੁਸੀਂ ਦੇਖੀ ਹੋਊਗੀ ਭਗਵੰਤ ਮਾਨ ਦੀ ਵੀਡੀਓ, ਪਰਸੋਂ ਚੌਥੇ ਉਹਨੇ ਕਿੱਕਲੀ ਸੁਣਾਈ ਸੀ। ਤੇ ਇੱਕ ਕਿੱਕਲੀ ਫਿਰ ਆਉਂਦੇ ਆਉਂਦੇ ਨੇ ਮੈਂ ਵੀ ਲਿਖ ਲਈ। ਮੈਂ ਕਿਹਾ ਜੇ ਭਗਵੰਤ ਮਾਨ ਕਿੱਕਲੀ ਸੁਣਾ ਸਕਦਾ ਤਾਂ ਇੱਕ ਕਿੱਕਲੀ ਆਪਾਂ ਵੀ ਸੁਣਾ ਦਈਏ। ਆਪਾਂ ਉਹਨਾਂ ਦੇ ਲੀਡਰਾਂ ਦੇ ਪੋਤੜੇ ਹੀ।